ਜੋ ਇਸ ਵੀਡੀਓ ਵਿੱਚ ਤੁਹਾਨੂੰ ਝੋਟਾ ਦਿਖਾਇਆ ਗਿਆ ਹੈ, ਉਹ ਵਿਕਾਊ ਆ। ਜਿਹੜੇ ਸ਼ੌਕੀਨ ਵੀਰ ਨੇ, ਉਹ ਸੰਪਰਕ ਕਰਨ। ਸਾਰੀ ਡਿਟੇਲ ਹੈ ਜੋ ਇਸ ਕੱਟੇ ਬਾਰੇ, ਝੋਟੇ ਬਾਰੇ, ਉਹ ਵੀਡੀਓ ਵਿੱਚ ਦਿੱਤੀ ਗਈ ਹੈ। ਹਾਂਜੀ, ਲਾਲ ਮੁਹੰਮਦ ਜੀ, ਕੀ ਹਾਲ ਚਾਲ ਨੇ ਜੀ?
ਠੀਕ ਹੈ ਜੀ।
ਤੁਹਾਡਾ ਸਵਾਗਤ ਹੈ ਜੀ ਸਾਡੇ ਪੇਜ ਤੇ ਪਹਿਲਾਂ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਤੁਹਾਡਾ ਜਾਨਵਰ ਆ, ਕੀ ਇਹਦਾ ਨਾਮ ਆ ਤੇ ਕੀ ਉਮਰ ਆ?
ਹਾਂਜੀ, ਇਹਦਾ ਨਾਮ ਸੋਮ ਆ ਜੀ, ਸੋਮ ਰੱਖਿਆ ਇਹਦਾ ਨਾਮ ਜੀ ਮੈਂ। ਇਹਦਾ ਸੀਮਨ ਖੇੜੇ ਵਾਲੇ ਮਾਲੀ ਦਾ ਪੁੱਤਰ ਆ ਇਹ ਜੀ।
ਉਹਦਾ ਨਾਮ ਕੀ ਆ ਜੀ?
ਉਹਦਾ ਨਾਮ ਸੁਲਤਾਨ ਤੀ ਜੀ।
ਠੀਕ ਆ।
ਉਹ ਕੋਟ ਗੰਗੂ ਰਾਏ ਆਏ ਤੀ ਜੀ, ਉੱਥੋਂ ਅਸੀਂ, ਮੈਂ ਤੇ ਗੁਰਮੀਤ ਸਿੰਘ ਡਾਕਟਰ ਜਾ ਕੇ ਉਹਦਾ ਸੀਮਨ ਲਿਆਏ ਸੀ ਤੇ ਉਹਦਾ ਪੁੱਤਰ ਆ ਇਹ।
ਤੇ ਇਹਦੀ ਕਿੰਨੀ ਲੰਬਾਈ ਆ?
ਇਹਦੀ ਲੰਬਾਈ ਜੀ 10 ਫੁੱਟ ਦੇ ਕਰੀਬ ਆ, 9 ਫੁੱਟ 10 ਇੰਚ ਆ ਜੀ ਲੰਬਾਈ।
ਲੰਬਾਈ ਮਗਰ ਨੂੰ। ਤੇ ਜਿਹੜੀ ਉੱਪਰ ਨੂੰ ਹਾਈਟ ਆ ਜੀ?
ਉੱਪਰ ਨੂੰ ਹਾਈਟ ਜੀ ਇਹਦੀ 5 ਫੁੱਟ 4 ਇੰਚ ਆ।
ਠੀਕ ਆ ਜੀ। ਲਾਲ ਮੁਹੰਮਦ ਜੀ, ਤੇ ਇਹਦੀ ਉਮਰ ਕਿੰਨੀ ਆ ਜੀ?
ਉਮਰ ਜੀ ਇਹਦੀ 4 ਸਾਲ 8 ਮਹੀਨੇ ਦੀ ਆ।
ਠੀਕ ਆ ਜੀ। ਜਿਹੜੀ ਇਹਦੀ ਮਾਂ ਵਾ, ਤੇ ਉਹਦਾ ਦੁੱਧ ਦਾ ਰਿਕਾਰਡ ਕੀ ਆ ਜੀ?
ਹਾਂਜੀ, ਉਹਦਾ ਦੁੱਧ ਦਾ ਰਿਕਾਰਡ 18 ਲੀਟਰ ਦੁੱਧ ਦੇ ਸੀ ਜੀ ਉਹਦੇ ਥੱਲੇ।
ਕਿੰਨਵੇਂ ਸੂਏ ਜੀ?
ਉਹਦੀ ਪੰਜਵੇਂ ਸੂਏ।
ਠੀਕ ਆ ਜੀ।
ਹਾਂਜੀ।
ਤੇ ਹੁਣ ਤੁਸੀਂ ਆਪਣਾ ਜਿਹੜਾ ਤੁਹਾਡਾ ਨੰਬਰ ਆ, ਤੁਸੀਂ ਇਹ ਸੇਲ ਕਰਨਾ ਚਾਹੁੰਦੇ ਹੋ?
ਹਾਂਜੀ, ਹਾਂਜੀ ਹਾਂਜੀ।
ਤੇ ਜਿਹੜਾ ਤੁਹਾਡਾ ਨੰਬਰ ਆ, ਤੁਸੀਂ ਬੋਲ ਕੇ ਦੱਸ ਦਿਓ। ਤੇ ਜਿਹੜੇ
ਸਾਡਾ ਨੰਬਰ, ਮੇਰਾ ਨੰਬਰ ਹੈਗਾ ਜੀ 78148 36806।
ਲਓ ਜੀ ਦੋਸਤੋ, ਜਿਹੜਾ ਵੀ ਕੋਈ ਚਾਹਵਾਨ ਆ ਇਹ ਜਾਨਵਰ ਲੈਣ ਲਈ, ਤੇ ਉਹ ਲਾਲ ਮੁਹੰਮਦ ਜੀ ਨੂੰ ਸੰਪਰਕ ਕਰ ਸਕਦੇ ਨੇ। ਤੇ ਅਸੀਂ ਆਪਣੇ ਪੇਜ ਤੇ ਇੱਕ ਵਾਰ ਨੰਬਰ ਤੁਹਾਡਾ ਫੇਰ ਪਾ ਦਾਂਗੇ। ਇੱਕ ਵਾਰ ਫੇਰ ਲਾਲ ਮੁਹੰਮਦ ਜੀ, ਆਪਣਾ ਨੰਬਰ ਤੁਸੀਂ ਬੋਲ ਦਿਓ।
98 78148 ਜੀ 36806। ਉਹੀ ਬੰਦੇ ਸੰਪਰਕ ਕਰਨ ਜਿਨ੍ਹਾਂ ਨੇ ਰੱਖਣਾ ਜੀ, ਵੱਢਣ ਵਾਲਿਆਂ ਨੂੰ ਨਹੀਂ ਦੇਣਾ।
ਹਾਂਜੀ, ਤੇ ਚਾਹਵਾਨ ਨੇ ਜਿਹੜੇ ਘਰੇ ਪਾਲਣ ਵਾਸਤੇ, ਤੇ ਉਹ ਸੰਪਰਕ ਕਰਨ, ਤੇ ਬਾਕੀ ਜਿਹੜੇ ਫੇਕ ਨੇ ਉਹ ਮਾਫ ਕਰਿਓ ਜੀ।
ਹਾਂਜੀ,
ਧੰਨਵਾਦ।
ਹਾਂਜੀ। ਇਹਦਾ ਐ ਸਵਾਲ ਵੀ ਨਹੀਂ ਹੈਗਾ ਨਾ ਵੀ ਇਹ ਪਿੰਡ ਨੂੰ ਭੱਜ ਗਿਆ।